ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਇੱਕ ਓੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਦਰ ਚਾ ਪੂਰਨ ਹੋਏ ਚਿਤ ਕੀ ਚਾ ਤਵ ਚਰਨਨ ਮੰਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ 함ਰੇ दुष्ट सबे, सबे तुम काव हो आप हादा मोहि बचव हो सुखी बसै मोरे परिवार सेवक शिक्षक है कृतारा मोरचा निज करदे करया साबरन को आवाज संग रया पूर्ण होए हमारी आशा तोर जन की रहे प्यासा ਤੁਮ ਹੈ ਸਾਡ ਕੋਈ ਵਰਨਾ ਤਿਆਉ ਜੋ ਵਰਚਾਉ ਸੋ ਤੁਮਤੇ ਪਾਉ ਸੇਵਕ ਸਿਕ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰਿਆ ਆਪ ਹਾਦ ਮੁਜੇ ਬਰਿਐ ਮਰਨ ਕਾਲ ਕਾ ਤਰਾਸ ਨੇ ਬਰਿਐ ਹੂ ਜੋ ਸਦਾ ਹਮਾਰੇ ਪਛਾ ਸਿਰੇਸ ਤੁਝ ਕਰਿਓ ਰਛਾ ਰਾਖ ਲੇ ਹੋ ਮੈ ਰਾਖ ਨਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੁਰੀ ਚਤਰ ਦਸ ਕੰਤਾ ਕਾਲ ਪਏ ਬ੍ਰਹਮਾ ਵਪਤਰਾ ਕਾਲ ਪਏ ਸ਼ਿਵ ਜੋਵਤਰਾ ਕਾਲ ਪਏ ਕਰਬਿਸ਼ਣ ਪ੍ਰਕਾਸ਼ਾ ਸਕਲ ਕਾਲ ਕਾ ਕੀ ਅਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾਂ ਨਮਸਕਾਰ ਹੈ ਤੈਂ ਹਮਾਰਾ ਜਨਨ ਕਾਲ ਸਭ ਜਗਤ ਬਣਾਓ ਦੇਵ ਦੇ ਜਸ਼ਨ ਪਜਾਓ ਆਦਮ ਤੇ ਕੈਵ ਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨਾਬ ਸਵਾਰੀ ਸਿਵ ਕਨ ਕੋ ਸਭ ਗੁਣ ਸੁਖ ਦਿਓ ਉਸ ਤਰਨ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰੇ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ संतन दुख पाए ते दुखी सुख पाए साधन के सुखी एक एक ही पीर पहचाने कट कट के पटपट की जान जाबुद करक करा करता प्रजा तरद तब दे पार जब आ करक करतहु कबहु तुमे मिलत दे तर सब ਜیتے ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਜੂ ਚਾਰੇ ਤੁਮ ਸਭੀ ਤੇ ਰਹਤ ਨਿਰਾਲਮ ਜਾਣਤ 베ਦ ਭੇਦ ਹਰਿ ਆਲਮ ਨਿਰੰਕਰ ਨਿਰੰਭੇਕਾਰ ਨਿਰਲੰਬ ਆਦ ਨੀਲ ਨਦ ਸੰਬ ਤਾਕਾ ਮੂਡੂ ਚਾਰਤ ਪੇਦਾ ਜਾਂ ਕੋ ਭੇਵਨਾ ਪਾਵਤ 베ਦ ਤਾ ਕੋ ਕਰ ਪਾਣਨ ਮੰਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਬਿਵ ਆਪ ਆਪਣੀ ਬੁੱਧ ਹੈ ਜੀਤੀ ਬਰਨਤ ਭਿੰਨ ਭਿੰਨ ਤੋਹਿ ਤੇਤੀ ਤੁਮਰਾ ਲਖਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰ ਇਕ ਰੂਪ ਨੂਪ ਸਰੂਪ ਆ ਰੰਗ ਪਿਰਵ ਕਹੀਂ ਪੂਪਾ ਅੰਡ ਜਿਰ ਸੇ ਤਜ ਕੀਨੀ ਉਤਪਦ ਖਾਨ ਬਹਉ ਰਚਦੀਨੀ कहु फूल राजा मैं बैठा, बैठा कहौ सिमट पियो शंकर कैठा सगरीन श्रेष्ठ दिखाए चंपव आद जुगाद स्वरूप से यंपव अबर छा मेरी तुम करो सिख उबारा सिख संग रो दुष्ट जितै एठ वत तो पाता सकल मलेश करो रण काता जे अस्त तव सरनी परे तिनके दुष्ट दुख त मरे पुरख जवन पग परे तिहारे तिनके तुम संकट सब तारें ਜੋ ਕਲ ਕੋ ਇਕ ਬਾਰ ਤਿਆਏ ਹੈ ਤਾਂ ਕੇ ਕਾਲ ਨਿਕਟ ਨਹ ਆਏ ਹੈ ਰਚਾਏ ਤਾਹੇ ਸਭ ਕਾਲਾ ਦੁਸ਼ਟ ਰਸਟ ਤਰੇ ਤਦ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਨਿਹਰੇ ਹੋ ਤਾਂ ਕੇ ਤਾਰ ਤਨਕ ਮੋਹ ਰਹੋ ਵਿੱਦ ਸਿਦ ਕਰਮੋਂ ਸਭ ਹੋਈ ਦੁਸ਼ਟ ਸ਼ਾਸਨ ਸਕੇ ਨ ਕੋਈ ਇੱਕ ਬਾਰ ਜਿਨ ਤਮ ਸੰਬਾਰਾ ਕਾਲ ਫਾਸ ਤੇ ਤਾਹੇ ਉਬਾਰਾ ਜਿਨ ਨਰ ਨਾਮ ਤਿਆ ਰੁਕਾਂਂ ਦਰਦ ਦੁਸ਼ਟ ਡੋਕ ਤੇ ਰਹਿ ਰੱਗ ਕੇਤ ਮੇ ਸਰਣ ਤੇ ਹਾਰੀ ਆ ਪਾ ਦਿਲ ਵਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਚੌਪਈ ਸਾਹਿਬ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਬਿਉ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਦਰ ਛਾ ਪੂਰਨ ਹੋਏ ਚਿਤ ਕੀ ਛਾ ਤਬ ਚਰਨਨ ਮੰਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਖਮਰੇ ਦੁਸ਼ਟ ਸਵੇਤਮ ਕਵ ਹੋ ਆਪ ਹਾਦ ਮੋਹਿ ਬਚਾਵੋ ਸੁਖੀ ਬਸੈ ਮੋ ਰ ਪਰਿਵਾਰਾ ਸੇਵਕ ਸਿੱਖ ਸਬੇ ਕਰਤਾਰਾ ਮੌਰ ਚਾ ਨਿਜ ਕਰਦੇ ਕਰਿਆ ਸਭੈਨ ਕੋ ਆਜ ਸੰਗ ਰਿਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਸਾਡ ਕੋਈ ਵਰਨਾ ਤਿਉ ਜੋ ਵਰਚਾਉ ਸੋ ਤੁਮਤੇ ਪਾਉ ਸੇਵਕ ਸਿਕ ਹਮਾਰੇ ਤਾਰੀਐ ਚੁਣ ਚੁਣ ਸਤ੍ਰ ਹਮਾਰੇ ਮਾਰੇ ਆਪਹਾ ਦੇ ਮੁਝੇ ਬਰਿਐ ਮਰਨ ਕਾਲ ਕਾ ਤਰਾਸਨੇ ਬਰਿਐ ਹੂ ਜੋ ਸਦਾ ਹਮਾਰੇ ਪਛਾ ਸਿਰੇਸ ਤੁਝ ਕਰਿਓ ਰਛਾ ਰੱਖ ਲੈ ਹੋ ਮੈ ਰੱਖ ਨਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋਂ ਕੁਰੇ ਚਰਦਸ ਕੰਤਾ ਕਾਲ ਪਏ ਬ੍ਰਹਮਾ ਵਪਤਰਾ ਕਾਲ ਪਏ ਸ਼ਿਵ ਜੋਵਤਰਾ ਕਾਲ ਪਏ ਕਰਬਿਸ਼ਣ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ ਵੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾਂ ਨਮਸਕਾਰ ਹੈ ਤੈਂ ਹਮਾਰਾ ਜਨਨ ਕਾਲ ਸਭ ਜਗਤ ਬਣਾਓ ਦੇਵ ਦੇ ਜਸ਼ਨ ਪਜਾਓ ਆਦਨ ਤੇ ਕੈਵ ਤਾਰਾ ਸੋਈ ਗੁਰੂ ਸਮਦਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨਾਬ ਸਵਾਰੀ ਸਿਵ ਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰੇ ਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਹੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਨ ਜਬ ਉਦ ਕਰਕ ਕਰਾਂ ਕਰਤਾਰਾ ਪ੍ਰਜਾ ਤਰਦ ਤਬ ਦੇਹ ਪਾਰਾਂ ਜਬ ਆ ਕਰਕ ਕਰਤੋਂ ਕਬਹੋਂ ਤੁਮ ਮੈ ਮਿਲਤ ਦੇਹ ਧਰ ਸਭ ਜیتے ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਜੂ ਚਾਰੇ ਤੁਮ ਸਭੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰੇ ਆਲਮ ਨਿਰੰਕਰ ਨਿਰੰਭੇਕਾਰ ਨਿਰਲੰਭ ਆਦ ਨੀਲ ਨਦ ਸੰਬ ਤਾਕਾ ਮੂਡੂ ਚਾਰਤ ਪੇਦਾ ਜਾਂ ਕੋ ਭੇਵਨਾ ਪਾਵਤ ਬੇਦ ਤਾ ਕੋ ਕਰ ਪਹਿਨਨ ਮੰਨਤ ਮਹਾ ਮੂੜ ਕਛਪੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਬੇਵ ਆਪ ਆਪਣੀ ਬੁਧਹਿ ਜੀਤੀ ਬਰਨਤ ਭਿੰਨ ਭਿੰਨ ਤੋਹਿ ਤੇਤੀ ਤੁਮਰਾ ਲਖਣਾ ਜਾਇ ਬਸਾਰਾ ਕਹਿ ਵਿਦਸ ਜਾ ਪ੍ਰਥਮ ਸੰਸਾਰ ਇਕ ਰੂਪ ਨੂਪ ਸਰੂਪਾ ਰੰਗ ਪਿਉ ਰਵ ਕਹੀਂ ਪੂਪਾ ਅੰਡ ਜਿਰ ਸੇ ਤਜਕੀਨੀ ਉਤਪਜ ਖਾਨ ਬਹੌਰ ਚਦਿਨੀ कहु फूल राजा में बैठा कहो सिमड पियो शंकर कैठा सग्रीन श्रेष्ठ दिखाएं चंपव आद जुगाद स्वरूप से यंपव अब रक्षा मेरी तुम करो सिख उबारा सिख संग रो दुष्ट जीते अटवत तो पाता सकल मलेश करो रण काता जयस्तु जो तंवरनी परे तिनके दुष्ट दुखत मरे पुरख जवन पग परे तिहारे तिनके तुम संकट सब टारें ਜੋ ਤਲ ਕੋ ਇਕ ਬਾਰ ਤਿਆਏ ਹੈ ਤਾਂ ਕੇ ਕਾਲ ਨਿਕਟ ਨਹ ਆਏ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਰੇਸਟ ਕਰੇ ਤਦ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਨੇ ਹਰਿ ਹੋਣ ਤਾਂ ਕੇ ਤਾਰ ਤਨਕ ਮੋਹ ਰਹੋ ਵਿਦ ਸਿਧ ਕਰਮੋਂ ਸਭ ਹੋਈ ਦੁਸ਼ਟ ਸ਼ਾਸ ਵਸ ਕੇ ਨ ਕੋਈ ਇਕ ਬਾਰ ਜਿਨ ਤੁਮ ਸੰਭਾਰਾ ਕਾਲ ਫਾਸ ਤੇ ਤਾਹੇ ਉਬਾਰਾ ਜਿਨ ਨਰ ਨਾਮ ਧਿਆ ਰੁਕਾਂ ਦਰਦ ਦੁਸ਼ਟ ਦੋਖ ਤੇ ਰਹਿ ਕਰਗ ਕੇਤ ਮੇ ਸਰਣ ਤੇ ਹਾਰੀ ਆਪਾ ਦਿਲ ਵਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਤੈ ਲਹੋ ਬਚਾਈ ਚੌਪਈ ਸਾਹਿਬ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਬਿਉ ਬਾਚ ਬੇਨਤੀ ਚੌਪਈ ਅਮਰੀਕਰ ਹਾਦਰ ਚਾ ਪੂਰਨ ਹੋਏ ਚਿਤ ਕੀ ਚਾ ਤਵ ਚਰਨਨ ਮੰਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੇ ਤੁਮ ਕਵ ਹੋ ਆਪ ਹਾਦ ਮੋਹਿ ਬਚਾਵੋ ਸੁਖੀ ਬਸੈ ਮੋਰ ਪਰਿਵਾਰਾ ਸੇਵਕ ਸਿਖਸਬੇ ਕਰਤਾਰਾ ਮੌਰ ਚਾ ਨਿਜ ਕਰਦੇ ਕਰਿਆ ਸਭੈਨ ਕੋ ਆਜ ਸੰਗ ਰਿਐ ਪੂਰਨ ਹੋਏ ਹਮਾਰੀ ਆਸਾ ਤੋਰ ਜਨ ਕੀ ਰਹੇ ਪਿਆਸਾ ਤੁਮ ਹੈ ਸਾਡ ਕੋਈ ਵਰਨਾ ਤਿਉ ਜੋ ਵਰਚਾਉ ਸੋ ਤੁਮਤੇ ਪਾਉ ਸੇਵਕ ਸਿਕ ਹਮਾਰੇ ਤਾਰੀਐ ਚੁਣ ਚੁਣ ਸਤ੍ਰਹ ਮਾਰੇ ਮਾਰੇ ਆਪ ਹਾ ਦੇ ਮੁਝੇ ਬਰਿਐ ਮਰਨ ਕਾਲ ਕਾ ਤਰਾਸ ਨੇ ਬਰਿਐ ਹੂ ਜੋ ਸਦਾ ਹਮਾਰੇ ਪਛਾ ਸਿਰੇਸ ਤੁਝ ਕਰਿਓ ਰਛਾ ਰਾਖਲੇ ਹੋ ਮੈ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੁਰੇ ਚਿਤਰ ਦਸ ਕੰਤਾ ਕਾਲ ਪਏ ਬ੍ਰਹਮਾ ਵਕਤਰਾ ਕਾਲ ਪਏ ਸ਼ਿਵ ਜੋਵਤਰਾ ਕਾਲ ਪਏ ਕਰਬਿਸ਼ਣ ਪ੍ਰਕਾਸ਼ਾ ਸਕਲ ਕਾਲ ਕਾ ਕੀ ਅਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾਂ ਨਮਸਕਾਰ ਹੈ ਤੈਂ ਹਮਾਰਾ ਜਗਨ ਕਾਲ ਸਭ ਜਗਤ ਬਣਾਓ ਦੇਵ ਦੇ ਜਸ਼ਨ ਪੁਜਾਓ ਆਦਮ ਤੇ ਕੈਵ ਤਾਰਾ ਸੋਈ ਗੁਰੂ ਸਮਦਿਓ ਹਮਾਰਾ ਨਮਸਕਾਰ ਤੁਸੀਂ ਹੀ ਕੋ ਹਮਾਰੀ ਸਕਲ ਪ੍ਰਜਾ ਜਿਨਾਬ ਸਵਾਰੀ ਸਿਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰੇ ਹਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ संतन दुख पाए ते दुखी सुख पाए साधन के सुखी एक एक ही पीर पहचाने कट कट के पट पट की जान जाबुद करक करा करता रा प्रजा तर्द तब दे पार जब आ करक करतहु कबहु तुमे मिलत दे धर सब हुँ? ਜیتے ਬਦਨ ਸ੍ਰਿਸ਼ਟ ਸਭ ਸਾਰੇ ਆਪ ਆਪਣੀ ਬੂਜੂ ਚਾਰੇ ਤੁਮ ਸਭੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਹਰਿ ਆਲਮ ਨਿਰੰਕਰ ਨਿਰੰਭੇਕਾਰ ਨਿਰਲੰਬ ਆਦ ਨੀਲ ਨਦ ਸੰਬ ਤਾਕਾ ਮੂਡੂ ਚਾਰਤ ਪੇਦਾ ਜਾਂਕੋ ਭੇਵਨ ਪਾਵਤ ਬੇਦ ਤਾ ਕੋ ਕਰਪਾਨਨ ਮੰਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਬਿਵ ਆਪ ਆਪਣੀ ਬੁੱਧ ਹੈ ਜੀਤੀ ਬਰਨਤ ਭਿੰਨ ਭਿੰਨ ਤਹ ਤੇਤੀ ਤੁਮਰਾ ਲਖਨ ਜਾਏ ਪਸਾਰਾ ਕਹਿ ਬਿਦਸ ਜਾ ਪ੍ਰਥਮ ਸੰਸਾਰਾ ਇਕ ਰੂਪ ਨੂਪ ਸਰੂਪਾ ਰੰਗ ਪਿਉ ਰਵ ਕਹੀਂ ਭੂਪਾ ਅੰਡ ਜਿਰ ਸੇ ਤਜਕੀਨੀ ਉਤਪਦ ਖਾਨ ਬਹੁ ਰਚਦੀਨੀ कहु फूल राजा में बैठा कहौ सिमड पियो शंकर कै ठा सग्रीन श्रेष्ठ दिखाय चंपव आद जुगाद स्वरूप से यंपव अबर अच्छा मेरी तुम करो सिख उबारा सिख संग रो दुष्ट जीते अटवत तो पता सकल मलेश करो रण काता जय अस्तो तव सरनी परे तिन के दुष्ट दुख त मरे पुरख जवन पग परे तिहारे तिन के तुम संकट सब तारें ਜੋ ਕਲ ਕੋ ਇਕ ਬਾਰ ਤਿਆਏ ਹੈ ਤਾਂ ਕੇ ਕਾਲ ਨਿਕਟ ਨਹ ਆਏ ਹੈ ਰਚਾਏ ਤਾਹੇ ਸਭ ਕਾਲਾ ਦੁਸ਼ਟ ਰੇਸਟ ਕਰੇ ਤਦ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਨਿਹਰੇ ਹੋ ਤਾਂ ਕੇ ਤਾਰ ਤਨਕ ਮੋਹ ਰਹੋ ਵਿਦ ਸਿਧ ਕਰਮੋਂ ਸਭ ਹੋਈ ਦੁਸ਼ਟ ਸ਼ਾਸਨ ਸਕੇ ਨ ਕੋਈ ਇਕ ਬਾਰ ਜਿਨ ਤੁਮੈ ਸੰਭਾਰਾ ਕਾਲ ਫਾਸ ਤੇ ਤਾਹੇ ਉਬਾਰਾ ਜਿਨ ਨਰ ਨਾਮ ਧਿਆ ਰੁਕਾਂਂ ਦਰਦ ਦੁਸ਼ਟ ਦੋਖ ਤੇ ਰਹਿ ਕਰਗ ਕੇ ਤੇਮੇ ਸ਼ਰਨ ਤੇ ਹਾਰੀ ਆਪਾ ਦਿਲ ਵਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਤੈ ਲਹੋ ਬਚਾਈ ਚੌਪਈ ਸਾਹਿਬ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਬਿਉ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਦਰ ਛਾ ਪੂਰਨ ਹੋਏ ਚਿਤ ਕੀ ਛਾ ਤਵ ਚਰਨਨ ਮਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਸਮਰੇ ਦੁਸ਼ਟ ਸਵੇ ਤੁਮ ਕਵ ਹੋ ਆਪ ਹਾਦ ਮੋਹਿ ਬਚਾਵੋ ਸੁਖੀ ਬਸੈ ਮੋਰ ਪਰਿਵਾਰਾ ਸੇਵਕ ਸਿਖਸਬੇ ਕਰਤਾਰਾ ਮੌਰ ਚਾ ਨਿਜ ਕਰਦੇ ਕਰਿਆ ਸਭੈਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮ ਹੈ ਸਾਡ ਕੋਈ ਵਰਨਾ ਤਿਆਉ ਜੋ ਵਰਚਾਉ ਸੋ ਤੁਮਤੇ ਪਾਉ ਸੇਵਕ ਸਿਕ ਹਮਾਰੇ ਤਾਰੀਐ ਚੁਣ ਚੁਣ ਸਤ੍ਰਹ ਮਾਰੇ ਮਾਰੇ ਆਪ ਹਾ ਦੇ ਮੁਝੇ ਬਰਿਐ ਮਰਨ ਕਾਲ ਕਾ ਤਰਾਸ ਨ ਬਰਿਐ ਹੂ ਜੋ ਸਦਾ ਹਮਾਰੇ ਪਛਾ ਸਿਰੈ ਤੁਝ ਕਰਿਓ ਰਛਾ ਰਾਖਲੇ ਹੋ ਮੈ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੁਰੇ ਚਿਤਰ ਦਸ ਕੰਤਾ ਕਾਲ ਪਏ ਬ੍ਰਹਮਾ ਵਕਤਰਾ ਕਾਲ ਪਏ ਸ਼ਿਵ ਜੋਵਤਰਾ ਕਾਲ ਪਏ ਕਰਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਅਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾਂ ਨਮਸਕਾਰ ਹੈ ਤੈਂ ਹਮਾਰਾ ਜਗਨਕਾਲ ਸਭ ਜਗਤ ਬਣਾਓ ਦੇਵ ਦੇ ਜਸ਼ਨ ਪੁਜਾਓ ਆਦਮ ਤੇ ਕੈਵ ਤਾਰਾ ਸੋਈ ਗੁਰੂ ਸਮਦਿਓ ਹਮਾਰਾ ਨਮਸਕਾਰ ਤੁਸੀਂ ਹੀ ਕੋ ਹਮਾਰੀ ਸਕਲ ਪ੍ਰਜਾ ਜਿਨਾਬ ਸਵਾਰੀ ਸਿਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰੇ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁੱਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਹੀ ਪੀਰ ਪਛਾਨੈ ਘਟ ਘਟ ਕੇ ਪਟਪਟ ਗਈ ਜਾਨ ਜਬੁਦ ਕਰਖ ਕਰਾਂ ਕਰਤਾਰਾ ਪ੍ਰਜਾ ਤਰਦ ਤਬ ਦੇਹ ਪਾਰਾ ਜਬ ਆ ਕਰਖ ਕਰਤੋਂ ਕਬਹੋਂ ਤੁਮੈ ਮਿਲਤ ਦੇਹ ਧਰ ਸਭ ਜیتے ਬਦਨ ਸ੍ਰਿਸ਼ਟ ਸਭ ਸਾਰੇ ਆਪ ਆਪਣੀ ਬੂਜੂ ਚਾਰੇ ਤੁਮ ਸਭੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਹਰਿ ਆਲਮ ਨਿਰੰਕਰ ਨਿਰੰਭੇਕਾਰ ਨਿਰਲੰਬ ਆਦ ਨੀਲਨਦ ਸੰਬ ਤਾਕਾ ਮੂਡੂ ਚਾਰਤ ਪੇਦਾ ਜਾਂ ਕੋ ਭੇਵਨ ਪਾਵਤ ਬੇਦ ਤਾ ਕੋ ਕਰ ਪਹਿਨਨ ਮੰਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਬਿਵ ਆਪ ਆਪਣੀ ਬੁੱਧ ਹੈ ਜੀਤੀ ਬਰਨਤ ਭਿੰਨ ਭਿੰਨ ਤਹ ਤੇਤੀ ਤੁਮਰਾ ਲਖਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਨੂਪ ਸਰੂਪਾ ਰੰਗ ਪਿਉ ਰਵ ਕਹੀਂ ਪੂਪਾ ਅੰਡ ਜਿਰ ਸੇ ਤਜਕੀਨੀ ਉਤਪਜ ਖਾਨ ਬਹੁ ਰਚਦੀਨੀ ਕਹੋ ਫੂਲ ਰਾਜਾ ਮੈਂ ਬੈਠਾ ਕਹੋ ਸਮਟ ਭਿਓ ਸ਼ੰਕਰ ਕਠਾ ਸਗਰੀ ਸ੍ਰਿਸ਼ਟ ਦਿਖਾਇਆ ਚੰਪਵ ਆਦ ਜੁਗਾਦ ਸਰੂਪ ਸੇ ਅੰਪਵ ਅਵਰ ਅਛਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਗ ਰੋ ਦੁਸ਼ਟ ਜਿੱਤੇ ਠਵ ਤਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤ ਤਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖਤ ਮਰੇ ਪੁਰਖ ਜਵਨ ਪਗ ਭਰੇ ਤਿਹਾਰੇ ਤਿਨ ਕੇ ਤੁਮ ਸੰਕਟ ਜਬ ਟਾਰੇ ਜੋ ਕਲ ਕੋ ਇਕ ਬਾਰ ਤਿਆਏ ਹੈ ਤਾਂ ਕੇ ਕਾਲ ਨਿਕਟ ਨਹ ਆਏ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਰੇਸਟ ਟਰੇ ਤਦ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰੇ ਹੋ ਤਾਂ ਕੇ ਤਾਰ ਤਨਕ ਮੋਹ ਰਹੋ ਰਿੱਧ ਸਿਧ ਕਰਮੋ ਸਭ ਹੋਈ ਦੁਸ਼ਟ ਸ਼ਾਸਵ ਸੰਸ ਕੈ ਨ ਕੋਈ ਇਕ ਬਾਰ ਜਿਨ ਤਮ ਸੰਬਾਰਾ ਕਾਲ ਫਾਸ ਤੇ ਤਾਹੇ ਉਬਾਰਾ ਜਿਨ ਨਰ ਨਾਮ ਤਿਆ ਰੋਕਾਂ ਦਰ ਦੁਸ਼ਟ ਦੋਕ ਤੇ ਰਹਿ ਡੜਗ ਕੇਤਮੇ ਸਰਣ ਤੇ ਹਾਰੀ ਆਪਾ ਦਿਲਵਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਤੈ ਲਹੋ ਬਚਾਈ ਚੌਪਈ ਸਾਹਿਬ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚੌਪਈ ہمری کر ہو حاضر چا پورن ہوئےจิต کی چا تب چرنن من رہ ہمارا اپنا جان کرو پرت پار ہمرے دوشت سبے تم کا وہ اپ ہاتھ دے موے بچاو سوکی بسے مو ر پروارا سیوک سکھ سب کرتارا مور چا نجز کر دے کریا سابن کو واج سنگریے پورن ہوئے ہماری آسا تور بجن کی رہ پیاسا ਤੁਮ ਹੈ ਸਾਡ ਕੋਈ ਅਬਰ ਨਾ ਤਿਆਉ ਜੋ ਵਰਚਾਉ ਸੋ ਤੁਮਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚੁਣ ਚੁਣ ਸਤ੍ਰਹ ਮਾਰੇ ਮਾਰੇ ਆਪ ਹਾ ਦੇ ਮੁਝੇ ਬਰਿਐ ਮਰਨ ਕਾਲ ਕਾ ਤਰਾਸ ਨ ਬਰਿਐ ਹੂ ਜੋ ਸਦਾ ਹਮਾਰੇ ਪਛਾ ਸਿਰੇਸ ਤੁਝ ਕਰਿਓ ਰਛਾ ਰਾਖਲੇ ਹੋ ਮੈ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੁਰੀ ਚਿਤਰ ਦਸ ਕੰਤਾ ਕਾਲ ਪਏ ਬ੍ਰਹਮਾ ਵਕਤਰਾ ਕਾਲ ਪਏ ਸ਼ਿਵ ਜੋਵਤਰਾ ਕਾਲ ਪਏ ਕਰਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਅਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾਂ ਨਮਸਕਾਰ ਹੈ ਤੈਂ ਹਮਾਰਾ ਜਗਨਕਾਲ ਸਭ ਜਗਤ ਬਣਾਓ ਦੇਵ ਦੇ ਜਸ਼ਨ ਪੁਜਾਓ ਆਦਮ ਤੇ ਕੈਵ ਤਾਰਾ ਸੋਈ ਗੁਰੂ ਸਮਦਿਓ ਹਮਾਰਾ ਨਮਸਕਾਰ ਇਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨਾਬ ਸਵਾਰੀ ਸਿਵ ਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰੇ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ संतन दुख पाए ते दुखी सुख पाए साधन के सुखी एक एक ही पीर पहचाने कट कट के पटपट की जान जा बुद करख करा करता राजा तरत तब दे पार जब आ करख करतहु कबहु तुमे मिलत दे तर सब ਜیتے ਬਦਨ ਸ੍ਰਿਸ਼ਟ ਸਵਸਾਰੇ ਆਪ ਆਪਣੀ ਬੂਜੂ ਚਾਰੇ ਤੁਮ ਸਭੀ ਤੇ ਰਹਤ ਨਿਰਾਲਮ ਜਾਣਤ 베ਦ ਭੇਦ ਹਰਿ ਆਲਮ ਨਿਰੰਕਰ ਨਿਰੰਭੇਕਾਰ ਨਿਰਲੰਬ ਆਦ ਨੀਲਨਦ ਸੰਬ ਤਾਕਾ ਮੂਡੂ ਚਾਰਤ ਪੇਦਾ ਜਾਂ ਕੋ ਭੇਵਨ ਪਾਵਤ 베ਦ ਤਾ ਕੋ ਕਰ ਪਹਿਨਨ ਮੰਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਬਿਵ ਆਪ ਆਪਣੀ ਬੁੱਧ ਹੈ ਜੀਤੀ ਬਰਨਤ ਭਿੰਨ ਭਿੰਨ ਤਹ ਤੇਤੀ ਤੁਮਰਾ ਲਖਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਨੂਪ ਸਰੂਪਾ ਰੰਗ ਪਿਉ ਰਵ ਕਹੀਂ ਪੂਪਾ ਅੰਡ ਜਿਰ ਸੇ ਤਜਕੀਨੀ ਉਤਪਦ ਖਾਨ ਬਹੁ ਰਚਦੀਨੀ कहु फूल राजा में बैठा कहौ सिमड पियो शंकर कै ठा सग्रीन श्रेष्ठ दिखाएं चंपव आद जुगाद स्वरूप से यंपव अब अच्छा मेरी तुम करो सिख उबारा सिख संग रो दुष्ट जीते एठव तोत पाता सकल मलेश करो रण काता जे अस्तो तंवरनी परे तिनके दुष्ट दुखत मरे पुरख जवन पग परे तिहारे तिनके तुम संकट सब तारें ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹ ਆਏ ਹੈ ਰਚਾ ਹੋਏ ਤਾਂ ਹੈ ਸਭ ਕਾਲਾ ਦੁਸ਼ਟ ਰੇਸਟ ਤਰੇ ਤਦ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਨੇ ਹਰਿ ਹੋ ਤਾਂ ਕੇ ਤਾਰ ਤਨਕ ਮੋਹ ਰਹੋ ਵਿਦ ਸਿਦ ਕਰਮੋ ਸਭ ਹੋਈ ਦੁਸ਼ਟ ਸ਼ਾਸਵ ਸੰਸ ਕੈ ਨ ਕੋਈ ਇੱਕ ਬਾਰ ਜਿਨ ਤਮ ਸੰਬਾਰਾ ਕਾਲ ਫਾਸ ਤੇ ਤਾਂ ਹੀ ਉਬਾਰਾ ਜਿਨ ਨਰ ਨਾਮ ਧਿਆ ਰੋ ਕਹਾਂ ਦਰ ਦੁਸ਼ਟ ਡੋਕ ਤੇ ਰਹਿ ਰੱਗ ਕੇ ਤੇ ਮੈਂ ਸ਼ਰਨ ਤੇ ਹਾਰੀ ਆਪਾ ਦਿਲਵਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਤੈ ਲਹੋ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ